ਹੁਣ ਮੈਂ ਇੱਕ ਬਹੁਤ ਹੀ ਛੋਟੀ ਜੀ ਪਰੀ ਪ੍ਰਿੰਸੈਸ ਨੂੰ ਇੱਥੇ ਮੈਂ ਇਨਵਾਈਟ ਕਰਾਂਗੀ, ਅਮਾਨਤ ਨੂੰ। ਪਲੀਜ਼ ਤੁਸੀਂ ਸਟੇਜ ਤੇ ਆ ਜਾਓ। ਅਮਾਨਤ ਨੂੰ ਆਪਾਂ ਸਪੋਰਟ ਕਰਾਂਗੇ। ਅਮਾਨਤ, ਤੁਸੀਂ ਵੀ ਕੁਝ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ Trailer ਦੇਖਕੇ ਮੈਨੂੰ ਐਵੇਂ ਲੱਗ ਰਿਹਾ Papa ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ Papa ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ Papa ਇੱਕ ਗੇਮ ਖੇਡਦੇ ਨੇ। ਪਰ ਆਹ Trailer ਦੇਖਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ Papa ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।
ਹੁਣ ਮੈਂ ਇੱਕ ਬਹੁਤ ਹੀ ਛੋਟੀ ਜੀ ਪਰੀ ਪ੍ਰਿੰਸੈਸ ਨੂੰ ਇੱਥੇ ਮੈਂ ਇਨਵਾਈਟ ਕਰਾਂਗੀ, ਅਮਾਨਤ ਨੂੰ। ਪਲੀਜ਼ ਤੁਸੀਂ ਸਟੇਜ ਤੇ ਆ ਜਾਓ। ਅਮਾਨਤ ਨੂੰ ਆਪਾਂ ਸਪੋਰਟ ਕਰਾਂਗੇ। ਅਮਾਨਤ, ਤੁਸੀਂ ਵੀ ਕੁਝ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ Trailer ਦੇਖਕੇ ਮੈਨੂੰ ਐਵੇਂ ਲੱਗ ਰਿਹਾ Papa ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ Papa ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ Papa ਇੱਕ ਗੇਮ ਖੇਡਦੇ ਨੇ। ਪਰ ਆਹ Trailer ਦੇਖਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ Papa ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।
ਹੁਣ ਮੈਂ ਇੱਕ ਬਹੁਤ ਹੀ ਛੋਟੀ ਜੀ ਪਰੀ ਪ੍ਰਿੰਸੈਸ ਨੂੰ ਇੱਥੇ ਮੈਂ ਇਨਵਾਈਟ ਕਰਾਂਗੀ, ਅਮਾਨਤ ਨੂੰ। ਪਲੀਜ਼ ਤੁਸੀਂ ਸਟੇਜ ਤੇ ਆ ਜਾਓ। ਅਮਾਨਤ ਨੂੰ ਆਪਾਂ ਸਪੋਰਟ ਕਰਾਂਗੇ। ਅਮਾਨਤ, ਤੁਸੀਂ ਵੀ ਕੁਝ ਕਹੋ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆਹ Trailer ਦੇਖਕੇ ਮੈਨੂੰ ਐਵੇਂ ਲੱਗ ਰਿਹਾ Papa ਹੁਣੀ ਇੱਥੇ ਖੜ੍ਹੇ ਨੇ। ਆਹ ਜਿਹੜਾ ਪੋਸਟਰ ਹੈਗਾ, ਐਂ ਲੱਗਦਾ ਇਹ Papa ਬਸ ਐਕਟਿੰਗ ਕਰਕੇ ਖੜ੍ਹੇ ਨੇ, ਵੀ ਸਟੈਚੂ ਬਣ ਕੇ ਵੀ ਐਂ ਜਿਵੇਂ ਹੁੰਦਾ ਨਹੀਂ ਸਟੈਚੂ ਵਾਲੀ ਗੇਮ ਹੁੰਦੀ ਹੈ ਵੀ ਫਰੀਜ਼ ਗੋ, ਐਂ ਲੱਗ ਰਿਹਾ ਜਿਵੇਂ Papa ਇੱਕ ਗੇਮ ਖੇਡਦੇ ਨੇ। ਪਰ ਆਹ Trailer ਦੇਖਕੇ ਹੁਣ ਮੈਨੂੰ ਐਵੇਂ ਵੀ ਲੱਗ ਰਿਹਾ ਵੀ ਮੈਂ ਆਪਦੇ Papa ਨੂੰ ਭੁੱਲ ਗਈ ਕਿ ਉਹ ਹੈ ਨਹੀਂ ਇਹ ਦੁਨੀਆ 'ਚ, ਪਰ ਮੈਂ ਉਹਨਾਂ ਨੂੰ ਹਜੇ ਵੀ ਯਾਦ ਕਰਦੀ ਹਾਂ, ਉਹ ਮੇਰੇ ਦਿਲ 'ਚ ਹੈਗੇ ਨੇ। ਤਾਂ ਮੈਂ ਬਸ ਉਹਨਾਂ ਨੂੰ ਯਾਦ ਕਰਦੀ ਰਹਿੰਦੀ ਹਾਂ, ਰੋਜ਼ ਪਾਠ ਕਰਦੀ ਰਹਿੰਦੀ ਹਾਂ ਉਹਨਾਂ ਦੇ ਵੀ ਬਸ।